ਮੇਰੀ ਅੱਜ ਦੀ ਨਜ਼ਮ ਦਾ ਨਾਮ ਹੈ ਸੋਹਣਾ ਪੁੱਤ। ਤੁਹਾਡੇ ਲਈ ਹੋਣੀ ਏ ਮੇਰੀ ਜਾਤ ਨੀਵੀਂ, ਮੇਰਾ ਧਰਮ ਮਾੜਾ, ਮੇਰੀ ਨਸਲ ਗੰਦੀ, ਮੇਰਾ ਰੰਗ ਕਾਲਾ। ਤੁਹਾਡੇ ਲਈ, ਤੁਹਾਡੇ ਲਈ ਹੋਣੀ ਏ ਮੇਰੀ ਜਾਤ ਨੀਵੀਂ, ਮੇਰਾ ਧਰਮ ਮਾੜਾ, ਮੇਰੀ ਨਸਲ ਗੰਦੀ, ਮੇਰਾ ਰੰਗ ਕਾਲਾ। ਸ਼ਾਇਦ ਤੁਸੀਂ ਨਹੀਂ ਜਾਣਦੇ, ਸ਼ਾਇਦ ਤੁਸੀਂ ਨਹੀਂ ਜਾਣਦੇ ਆਪਣੀ ਮਾਂ ਲਈ ਕੀ ਹਾਂ ਮੈਂ। ਸ਼ਾਇਦ ਤੁਸੀਂ ਨਹੀਂ ਜਾਣਦੇ ਆਪਣੀ ਮਾਂ ਲਈ ਕੀ ਹਾਂ ਮੈਂ। ਮੈਂ ਆਪਣੀ ਮਾਂ ਦਾ ਉਹ ਬੱਚਾ ਹਾਂ, ਮੈਂ ਆਪਣੀ ਮਾਂ ਦਾ ਉਹ ਬੱਚਾ ਹਾਂ ਜਿਸ ਨੂੰ ਉਹ ਨਿੱਤ ਮੇਰਾ ਸੋਹਣਾ ਪੁੱਤ, ਮੇਰਾ ਸੋਹਣਾ ਪੁੱਤ ਕਹਿ ਕੇ ਚੁੰਮਦੀ ਆ। ਸ਼ਾਇਦ ਤੁਸੀਂ ਨਹੀਂ ਜਾਣਦੇ ਮੈਂ ਆਪਣੀ ਮਾਂ ਲਈ ਕੀ ਹਾਂ। ਸ਼ਾਇਦ ਤੁਸੀਂ ਨਹੀਂ ਜਾਣਦੇ ਮੈਂ ਆਪਣੀ ਮਾਂ ਲਈ ਕੀ ਹਾਂ। ਮੈਂ ਆਪਣੀ ਮਾਂ ਦਾ ਉਹ ਬੱਚਾ ਹਾਂ ਜਿਸ ਨੂੰ ਉਹ ਨਿੱਤ ਮੇਰਾ ਸੋਹਣਾ ਪੁੱਤ, ਮੇਰਾ ਸੋਹਣਾ ਪੁੱਤ ਕਹਿ ਕੇ ਚੁੰਮਦੀ ਆ। ਹਾਂ, ਤੁਹਾਡੇ ਲਈ ਹੋਣੀ ਏ ਮੇਰੀ ਜਾਤ ਨੀਵੀਂ, ਮੇਰਾ ਧਰਮ ਮਾੜਾ, ਮੇਰੀ ਨਸਲ ਗੰਦੀ, ਮੇਰਾ ਰੰਗ ਕਾਲਾ, ਮੇਰਾ ਰੰਗ ਕਾਲਾ, ਮੇਰਾ ਰੰਗ ਕਾਲਾ। ਸ਼ੁਕਰੀਆ ਜੀ।